ਤੁਹਾਡਾ ਐਸਐਚਓ ਕਿੱਥੇ ਹੈ? ਤੁਸੀਂ ਕਿੱਥੇ ਹੋ? ਤੁਸੀਂ ਚੌਂਕੀ ਇੰਚਾਰਜ ਹੋ ਰਹੇ। ਸ਼ਰਮ ਨਾਲ ਮਰ ਜਾਣਾ ਚਾਹੀਦਾ ਤੁਹਾਨੂੰ। ਅੱਗੇ ਹਾਰ ਗਿਆ ਸੱਤ ਸੌ ਸੱਤਰ ਸੱਤਰ ਦੇ ਉੱਪਰ ਇੱਕ ਸੌ ਬਵੰਜਾ ਨੂੰ ਕੀ ਗੱਲ? ਇੱਕ ਸੌ ਬਵੰਜਾ ਕਿਉਂ ਲੰਘਾ ਰਹੇ ਉਹਨਾਂ ਨੂੰ?
ਸਾਈਡ ਤੋਂ ਜੀ।
ਮਿੱਟੀ ਵੀ ਗੱਲ ਲੱਗੇ ਸਰਕਾਰ ਨੇ। Very bad ਯਾਰ। ਨਹੀਂ, ਨੋ not excuse. ਆਪ ਜਾਓ, ਤੁਸੀਂ ਕੀ ਯਾਰ, ਐਸਐਚਓ ਤੁਸੀਂ ਕੌਣ ਹੋ? ਤੇ ਕੀ ਹੈ? ਸਾਰਾ ਮਾਰਕੀਟ ਦੇ ਲੋਕ ਮੇਰੀ ਜਾਨ ਨੂੰ ਰੋਂਦੇ ਫਿਰਦੇ ਆ। ਮੇਰੇ ਬੇਟੇ ਦਾ ਫੰਕਸ਼ਨ ਛੱਡ ਕੇ ਆਇਆ ਅੱਜ ਮੈਂ।
ਸਰ, ਉਸ ਤੋਂ ਬਾਅਦ ਸ਼ਿਕਾਇਤ ਆਊਗਾ।
ਕੀ ਫਾਇਦਾ? ਇੱਕ ਸੌ ਬਵੰਜਾ ਕੀ ਹੈ?
ਸਰ, ਇੱਥੇ
ਇੱਕ ਸੌ ਬਵੰਜਾ ਕੀ ਹੈ?
ਸਰ, ਧਾਰਾ ਲੱਗੀ ਹੋਈ ਹੈ।
ਇੱਕ ਸੌ ਬਵੰਜਾ ਦਾ ਮਤਲਬ ਕੀ ਹੈ? ਚੌਕੀ ਇੰਚਾਰਜ ਨੂੰ ਪਤਾ ਹੈ? ਟ੍ਰੈਫਿਕ ਇੰਚਾਰਜ ਨੂੰ ਪਤਾ ਹੈ?
ਕੋਈ ਵੀ ਦਿੱਕਤ ਨਹੀਂ ਆਊਗਾ ਸਰ।
ਰੋਜ਼ ਇਹੀ ਹਾਲ ਹੈ ਯਾਰ, ਹੱਦ ਹੋ ਗਈ ਤੁਹਾਡੇ ਵਾਲੀ। ਤੁਸੀਂ ਜਾਓ, ਹੱਦ ਹੋ ਗਈ ਤੁਹਾਡੇ ਵਾਲੀ ਯਾਰ। ਬੜੇ ਮਾਣ ਨਾਲ ਮੈਂ ਗਏ ਤੁਹਾਨੂੰ ਮੈਂ ਮੈਨੂੰ ਬੜਾ ਦੁੱਖ ਹੈ ਇਸ ਗੱਲ ਦਾ। ਆ ਬੰਦ ਹੋਣਗੇ ਸਾਰੇ?
ਹਾਂਜੀ ਹਾਂਜੀ ਸਰ।
ਪੈਸੇ ਲੈ ਕੇ ਛੱਡੋਗੇ?
ਨਹੀਂ ਨਹੀਂ ਸਰ।
ਪੈਸੇ ਲੈ ਕੇ ਛੱਡੋਗੇ?
ਨਹੀਂ ਨਹੀਂ ਸਰ।
ਆ ਮਾਰਕ ਰੋਂਦਾ ਮੇਰੀ ਜਾਨ ਨੂੰ। ਮੇਰੇ ਬੇਟ ਮੇਰੇ ਬੇਟੇ ਦਾ, ਗੱਲ ਗੱਲ ਸੁਣੋ ਮੇਰੀ ਗੱਲ ਸੁਣੋ, ਮੇਰੇ ਬੇਟੇ ਦਾ ਘਰੇ ਫੰਕਸ਼ਨ ਹੈ ਸੁਮਿਤ। ਮੇਰੇ ਆਪਣੇ ਬੇਟੇ ਦਾ ਫੰਕਸ਼ਨ ਛੱਡ ਕੇ ਆਇਆ। ਮਾਰਕੁਰਾਂ ਮੇਰੀ ਜਾਨ ਨੂੰ ਰੋਂਦੇ ਫਿਰਦੇ ਆ ਲੋਕ।
ਆਪਣੇ ਕੁਲਵੰਤ ਜੀ, ਉਹ ਲੈ ਕੇ ਆਓ ਯਾਰ ਫਟਾਫਟ।
ਉਹਦੇ ਕੋਲੇ ਜੀ, ਸੁਰਿੰਦਰ ਕੋਲੇ ਜੀ।
ਤੇ ਮੇਰੀ ਗਲਤੀ ਹੈ, ਮੈਂ ਤਾਂ ਬਾਕੀ ਗਲਤੀ ਹੈ ਟਿੱਪਰਾਂ ਨੇ
ਮੈਂ ਤਾਂ ਉੱਥੇ ਜਾਮ ਸਵਾਲ ਵਿੱਚ ਲੱਗਿਆ ਹੋਇਆ ਸੀ ਤੁਹਾਡੇ ਅੱਗੇ ਹੀ।
ਆਜੋ ਆਜੋ।